ਭਾਜਪਾ ਦਾ ਬਈ ਪਿੱਛੇ ਹਟਣਾ, ਉਹਦੀ ਗੱਲ ਕਰ ਲਈਏ, ਅੱਗੇ ਵਧੀਏ। ਗੱਲ ਇਹ ਹੈ ਕਿ ਤੁਹਾਨੂੰ ਯਾਦ ਹੋਣਾ, ਬਹੁਤ ਮੋਟੀਆਂ-ਮੋਟੀਆਂ ਖਬਰਾਂ ਲੱਗੀਆਂ ਸੀ ਕਿ ਭਾਰਤੀ ਜਨਤਾ ਪਾਰਟੀ ਵਾਲੇ ਘਰ ਘਰ ਚ ਸੰਦੂਰ ਪਹੁੰਚਾਉਣਗੇ, ਯਾਤਰਾਵਾਂ ਕੱਢਣਗੇ ਜਾਂ ਪ੍ਰੈਸ ਕਾਨਫਰੰਸਾਂ ਕਰਕੇ ਜਾਣਕਾਰੀਆਂ ਇਤਿਆਦਿਕ ਇਹ ਸਾਰਾ ਕੁਝ ਉਹ ਲਿਖਿਆ ਗਿਆ ਕਿ ਦੇਣ ਦਾ ਕੰਮ ਕਰਨਗੇ। ਪਰ ਅਚਾਨਕ ਇੱਕ ਬਹੁਤ ਵੱਡਾ ਹਿੰਦੀ ਦਾ ਅਖਬਾਰ ਹੈ Dainik Bhaskar, Dainik Bhaskar ਆਪਣੀ ਖਬਰ ਤੋਂ ਪਿੱਛੇ ਹਟ ਗਿਆ। Dainik Bhaskar ਆਪਣੀ ਖਬਰ ਤੋਂ ਪਿੱਛੇ ਇਸ ਕਰਕੇ ਹਟਿਆ ਕਿਉਂਕਿ ਭਾਜਪਾ ਹੀ ਇਸ ਮੁੱਦੇ ਤੇ ਕਿਤੇ ਨਾ ਕਿਤੇ ਉਲਟ ਖੜ ਗਏ। ਉਹਨਾਂ ਨੇ ਕਿਹਾ ਕਿ ਅਸੀਂ ਤੇ ਇੱਦਾਂ ਕਰਨਾ ਹੀ ਨਹੀਂ, ਅਸੀਂ ਤੇ ਇੱਦਾਂ ਕਰਨਾ ਹੀ ਨਹੀਂ ਹੈ ਸਾਹਿਬ। ਤਾਂ Dainik Bhaskar ਨੇ ਜੋ ਖਬਰ ਪ੍ਰਕਾਸ਼ਿਤ ਕੀਤੀ ਸੀ, ਬਹੁਤ ਵੱਡੀ ਸਟੋਰੀ ਸੀਗੀ ਅਠਾਈ ਮਈ। ਅਕਸਰ ਮੈਂ ਵੀ ਕੰਮ ਕੀਤਾ ਇਹਨਾਂ ਦੇ ਨਾਲ, ਅਕਸਰ ਇੱਦਾਂ ਹੁੰਦਾ ਨਹੀਂ ਹੈ ਕਿ ਬਈ ਇੱਦਾਂ ਤੁਸੀਂ ਪਲਟ ਜਾਓ ਖਬਰ ਤੋਂ। ਚਲੋ ਇੱਕ ਪਲਟੇ, ਖਬਰ ਛਾਪ ਕੇ ਖਬਰ ਚੱਲੀ। ਉਸ ਤੋਂ ਬਾਅਦ ਮਾਲਵੀਏ ਹੋਰਾਂ ਨੇ ਇਹਦੀ ਆਲੋਚਨਾ ਕੀਤੀ ਕਿ ਖਬਰ ਗਲਤ ਹੈ। ਹੁਣ ਇਹਨਾਂ ਨੇ ਆਪਣੀ ਖਬਰ ਹੀ ਜਿਹੜੀ ਹੈ ਉਹ ਗਲਤ ਕਰ ਦਿੱਤੀ ਹੈ, ਖੁਦ ਨੂੰ ਖੁਦ ਨੂੰ ਹੀ ਗਲਤ ਕਰ ਦਿੱਤੀ ਹੈ। ਇਹ ਕਹਿੰਦੇ ਆ ਕਿ ਅਠਾਈ ਮਈ ਨੂੰ ਪ੍ਰਕਾਸ਼ਿਤ ਇਸ ਖਬਰ ਦੇ ਵਿੱਚ ਭਾਜਪਾ ਦਾ ਕੋਈ ਵੀ ਆਫੀਸ਼ੀਅਲੀ ਵਰਸ਼ਨ ਨਹੀਂ ਲਿਆ ਗਿਆ, ਇਸ ਕਰਕੇ ਅਸੀਂ ਇਸ ਸਥਿਤੀ ਨੂੰ ਸਪਸ਼ਟ ਕਰਕੇ ਇਸ ਉਕਾਈ ਵਾਸਤੇ ਖੇਦ ਜਤਾਉਂਦੇ, ਮਾਫੀ ਨਹੀਂ ਮੰਗ ਰਿਹਾ ਇਹ ਅਖਬਾਰ। ਬੇਸ਼ਰਮ ਮੀਡੀਆ ਹੈ ਕਿ ਨਾਲ ਇਹ ਵੀ ਨਹੀਂ ਦੱਸ ਰਿਹਾ ਫਿਰ ਤੁਹਾਨੂੰ ਤੁਹਾਨੂੰ ਇਹ ਜਾਣਕਾਰੀ ਕਿੱਥੋਂ ਮਿਲੀ, ਕਿ ਕੀ ਤੁਹਾਡੇ ਸੋਰਸ ਸਨ ਇਕੱਲੇ? ਤਾਂ ਐਡਾ ਵੱਡਾ ਅਖਬਾਰ ਇੱਕ ਨੈਸ਼ਨਲ ਪੇਜ ਤੇ ਜਦੋਂ ਇਸ ਤਰ੍ਹਾਂ ਦੀ ਸਟੋਰੀ ਚੱਕ ਕੇ ਰੱਖ ਰਿਹਾ ਹੈ, ਮੈਂ ਨਹੀਂ ਸਮਝਦਾ ਸਾਹਿਬ, ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਸ ਗਰੁੱਪ ਨਾਲ ਥੋੜਾ ਸਮਾਂ ਮੈਂ ਵੀ ਜੁੜਿਆ ਰਿਹਾ, ਮੈਨੂੰ ਨਹੀਂ ਲੱਗਦਾ ਕਿ ਨੈਸ਼ਨਲ ਲੈਵਲ ਦੀ ਇਹ ਸਟੋਰੀ ਇਦਾਂ ਬਿਨਾਂ ਮਤਲਬ ਕਿ ਚੱਕੋ ਥੱਲੀ ਚ ਹੀ ਚਲੇ ਗਏ। ਪਰ ਖੈਰ, ਹੁਣ ਭਾਜਪਾ ਨੇ ਅਫੀਸ਼ੀਅਲੀ ਕਹਿ ਦਿੱਤਾ ਕਿ ਅਸੀਂ ਸਿੰਦੂਰ ਘਰ ਘਰ ਜਾਣ ਦਾ ਜਿਹੜਾ ਪ੍ਰੋਗਰਾਮ ਦੱਸਿਆ ਗਿਆ ਮੀਡੀਆ ਤੇ, ਉਹਦਾ ਬਈ ਖੰਡਨ ਕਰਦੇ ਹਾਂ, ਐਸਾ ਕੋਈ ਪ੍ਰੋਗਰਾਮ ਨਹੀਂ ਹੈ। ਤੇ ਮੈਂ ਤੇ ਤੁਹਾਨੂੰ ਕੱਲ ਕੇ ਪਰਸੋਂ ਦਾ ਹੀ ਕਹਿ ਰਿਹਾ ਸੀਗਾ, Mamata Banerjee ਦਾ ਬਿਆਨ ਆ ਗਿਆ, ਹੋਰ ਬਹੁਤ ਸਾਰੇ ਲੋਕ ਇਹਦੇ ਤੇ ਸਵਾਲ ਚੁੱਕ ਰਹੇ ਸੀਗੇ ਕਿ ਤੇ ਬਿਲਕੁਲ ਤੁਸੀਂ ਮਾਨਤਾਵਾਂ ਜਾਂ ਪਰੰਪਰਾ ਪਰੰਪਰਾਗਤ ਤਰੀਕੇ ਹੁੰਦੇ ਆ ਜਿਹੜੇ ਰਵਾਇਤੀ ਤਰੀਕੇ ਹੁੰਦੇ ਆ, ਕਿ ਉਹਨਾਂ ਤੋਂ ਹੀ ਉਲਟ ਜਾ ਰਹੇ ਹੋ। ਸੋ ਨਾ ਧਾਰਮਿਕ ਤੌਰ ਤੇ, ਨਾ ਰਵਾਇਤੀ ਤੌਰ ਤੇ, ਨਾ ਵਿਹਾਰਕ ਤੌਰ ਤੇ, ਨਾ ਰਾਜਨੀਤਿਕ ਤੌਰ ਤੇ ਇਸ ਚੀਜ਼ ਨੂੰ ਸਹੀ ਗਿਣਿਆ ਜਾ ਰਿਹਾ ਸੀਗਾ। ਤਾਂ ਸ਼ਾਇਦ ਇਹੀ ਕਾਰਨ ਹੈ ਇਹੀ ਕਾਰਨ ਹੈ ਕਿ ਹੁਣ ਭਾਜਪਾ ਨੇ ਸਪਸ਼ਟ ਕਰ ਦਿੱਤਾ ਕਿ ਨਹੀਂ, ਅਸੀਂ ਘਰ ਘਰ ਸੰਦੂਰ ਜਾਣ ਵਾਲਾ ਕੋਈ ਪ੍ਰੋਗਰਾਮ ਉਲੀਕਿਆ ਹੀ ਨਹੀਂ। ਤਾਂ ਸਪਸ਼ਟ ਹੋ ਗਿਆ। ਤੇ ਵੈਸੇ ਜੇ ਪ੍ਰੋਗਰਾਮ ਹੁੰਦਾ ਜੇਕਰ ਇਹ ਪ੍ਰੋਗਰਾਮ ਇਸ ਤਰ੍ਹਾਂ ਦਾ ਹੁੰਦਾ ਤੇ ਮੈਂ ਜਿਵੇਂ ਪਿਛਲੇ ਦੋ ਤਿੰਨ ਦਿਨ ਤੋਂ ਦੱਸ ਰਿਹਾ ਸੀਗਾ ਕਿ ਇਹਦਾ ਨੁਕਸਾਨ ਹੋਣਾ ਸੀਗਾ, ਕਿਉਂਕਿ ਤੁਸੀਂ ਪ੍ਰਾਣ ਪ੍ਰਤਿਸ਼ਠਾ ਵਾਲੇ ਮਾਮਲੇ 'ਚ ਵੀ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਜਿਹੜੇ ਅਧਿਆਤਮਕ ਗੁਰੂ ਸਨ ਜਾਂ ਸਨਾਤਨ ਦੇ ਜਾਣਕਾਰ ਸਨ, ਇੱਥੋਂ ਤੱਕ ਕਿ ਸ਼ੰਕਰਾਚਾਰੀਆ ਵੀ ਕੁਝ ਕਹਿ ਲਓ ਕਿ ਉਹਨਾਂ ਨੇ ਇਹਨਾਂ ਦੀਆਂ ਸਾਰੀਆਂ ਗਤੀਵਿਧੀਆਂ ਤੇ ਸਵਾਲ ਚੁੱਕੇ ਸਨ। ਹਾਲਾਂਕਿ ਚੰਪਤ ਰਾਏ ਵਰਗੇ ਤੇ ਤੁਹਾਨੂੰ ਪਤਾ ਹੀ ਆ, ਉਹ ਤਾਂ ਮੋਦੀ ਸਾਹਿਬ ਨੂੰ ਦੇਵਤਾ ਦੱਸਣ ਲੱਗਿਆ ਬਿੰਦ ਨਹੀਂ ਲਾਉਂਦੇ, ਝੱਟ ਨਹੀਂ ਲਾਉਂਦੇ, ਉਹਨਾਂ ਨੇ ਤੇ ਕੀ ਮੰਨਣਾ ਸੀਗਾ।